ਜਿਨ੍ਹਾਂ ਦੇ ਬਾਰ-ਬਾਰ ਕਹਿਣ ਤੇ ਵੀ ਕੰਮ ਨਹੀਂ ਹੁੰਦਾ, ਜਿਨ੍ਹਾਂ ਦੇ ਰੋਇਆਂ ਕੁਰਲਾਇਆਂ ਵੀ ਕਾਰਜ ਦੀ ਪੂਰਤੀ ਨਹੀਂ ਹੁੰਦੀ, ਉਹ ਪਰਮਾਤਮਾ ਦੇ ਪਿਆਰੇ ਨਹੀਂ ਹੈ। ਉਹਨਾਂ ਦੇ ਅੰਦਰ ਹਉਮੈ, ਹੰਕਾਰ, ਮਨਮੁਖਤਾ ਘਰ ਕਰ ਚੁੱਕੀ ਹੈ। ਜੋ ਪ੍ਰਭੂ ਨੂੰ ਅਰਾਧਦੇ ਨੇ, ਪ੍ਰਭੂ ਨੂੰ ਸਿਮਰਦੇ ਨੇ, ਪ੍ਰਭੂ ਉਹਨਾਂ ਤੇ ਤਰੁੱਠ ਜਾਂਦਾ ਹੈ ਮਾਲਕ। ਮਹਾਰਾਜ ਸਾਹਿਬ ਕਹਿੰਦੇ ਆ, ਫਿਰ ਜਦੋਂ ਮਨੁੱਖ ਦੇ ਅੰਦਰੋਂ ਅਪਣੱਤ ਮੁੱਕ ਜਾਂਦੀ ਏ, ਮਾਲਕ ਦਾ ਵਾਸਾ ਹੁੰਦਾ ਹੈ, ਉਸ ਵਕਤ ਕਾਰਜ ਦੀ ਸਿੱਧੀ ਹੁੰਦੀ ਹੈ। ਜਿੰਨਾ ਚਿਰ ਮਨੁੱਖ ਦੇ ਅੰਦਰ ਅਪਣੱਤ ਚੱਲਦੀ ਏ, ਓਨਾ ਚਿਰ ਖੱਜਲ ਖੁਆਰੀ ਹੈ। ਮਹਾਰਾਜ ਦੇ ਬਚਨ ਨੇ, ਜਬ ਲਗ ਮੇਰੀ ਮੇਰੀ ਕਰੇ, ਸਾਹਿਬ ਬਾਣੀ ਅੰਦਰ ਬਚਨ ਕਰਦੇ ਆ ਜੀ, ਜਬ ਲਗ ਮੇਰੀ ਮੇਰੀ ਕਰੇ, ਜਿੰਨਾ ਚਿਰ ਕਹਿੰਦਾ ਇਹ ਵੀ ਮੇਰੀ, ਇਹ ਵੀ ਵਸਤੂ ਮੇਰੀ, ਇਹ ਵੀ ਵਸਤੂ ਮੇਰੀ, ਇੱਥੇ ਵੀ ਔਰ ਪ੍ਰਭਤਾ ਮੇਰੀ, ਸੋਭਾ ਮੇਰੀ, ਸਭ ਕੁਝ ਮੈਂ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਿੰਨਾ ਚਿਰ ਮਨੁੱਖ ਦੇ ਵਿੱਚ ਮੈਂ ਮੇਰੀ ਕੰਮ ਕਰਦੀ ਨਾ, ਕਾਰਜ ਇੱਕ ਵੀ ਨਹੀਂ ਸਵਰਦਾ। ਜ਼ੋਰ ਬੜਾ ਲਾਉਂਦਾ ਹੈ, ਭੱਜ ਧੁੜਕ ਬੜੀ ਕਰਦਾ ਹੈ, ਮੁਸ਼ੱਕਤ ਬੜੀ ਘਾਲਦਾ ਹੈ, ਹੁਣ ਉਹਨੂੰ ਫਲ ਨਹੀਂ ਲੱਗ ਰਿਹਾ, ਫਲੀਭੂਤ ਨਹੀਂ ਹੁੰਦਾ। ਫਿਰ ਮਹਾਰਾਜ ਨਾਲ ਹੀ ਬਚਨ ਕਰਦੇ ਆ, ਜਬ ਮੇਰੀ ਮੇਰੀ ਮਿਟ ਜਾਏ, ਜਦੋਂ ਮੈਂ ਮੇਰੀ ਮਿਟਾ ਦਿੱਤੀ, ਮੇਰੇ ਤੋਂ ਨਹੀਂ ਬਣ ਆਉਂਦਾ, ਪ੍ਰਭੂ ਤੂੰ ਕਿਰਪਾ ਕਰ, ਤੂੰ ਰਹਿਮਤ ਕਰੇ ਤਾਂ ਹੈ। ਜਬ ਮੇਰੀ ਮੇਰੀ ਮਿਟ ਜਾਏ, ਪ੍ਰਭ ਕਾਜ ਸਵਾਰੇ ਆਏ। ਫਿਰ ਪ੍ਰਭੂ ਆਪ ਕਾਰਜ ਸਵਾਰਦਾ ਹੈ, ਆਪ ਸਾਰੇ ਕਾਰਨ ਬਣਾ ਦਿੰਦਾ ਹੈ। ਕਿਉਂ? ਉਸ ਵੇਲੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਉਸ ਕਾਰਜ ਦੇ ਵਿੱਚ ਕਰਤਾ ਆ ਗਿਆ, ਕਰਨ ਵਾਲਾ ਆ ਗਿਆ ਹੈ। ਉਸ ਕਾਰਜ ਨੂੰ ਕਰਤਾ ਕਰਨ ਵਾਲਾ ਆ ਗਿਆ ਹੈ। ਤੇ ਜਗਿਆਸੂ ਦੀ ਬੇਨਤੀ ਇਹ ਹੁੰਦੀ ਆ, ਵਾਹਿਗੁਰੂ ਕਾਰਜ ਤੇਰਾ, ਕਰਤਾ ਤੂੰ ਹੈ ਤੇ ਤੂੰ ਹੀ ਸੰਪੰਨ ਕਰਨਾ ਹੈ। ਜਿਨ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਵਾਹਿਗੁਰੂ ਮਨੁੱਖ ਦੀ ਕੀ ਪਾਇਆ ਹੈ ਕਿ ਉਹ ਪੂਰਾ ਕਰ ਸਕੇ, ਤੂੰ ਕਰਤਾ ਹੈ। ਜਿੰਨਾ ਚਿਰ ਅਪਣੱਤ ਨਹੀਂ ਮਿਟਦੀ, ਨਾ ਕਾਰਜ ਦੀ ਸਿੱਧੀ ਹੋਵੇ, ਨਾ ਜੀਵਨ ਦੇ ਅੰਦਰ ਸਫਲਤਾ ਹੀ ਹਾਸਲ ਹੋਵੇ, ਨਾ ਪਰਮਾਤਮਾ ਦੀ ਪ੍ਰਾਪਤੀ ਹੋਵੇ। ਮਹਾਰਾਜ ਕਹਿੰਦੇ ਆਪ ਗਵਾਈਐ ਤਾਂ ਸਹੁ ਪਾਈਐ ਔਰ ਕੈਸੀ ਚਤੁਰਾਈ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ੍ਹਾਂ ਨੇ ਅਪਣੱਤ ਗਵਾ ਦਿੱਤੀ ਹੈ, ਜਿਨ੍ਹਾਂ ਨੇ ਪ੍ਰਭੂ ਦਾ ਆਰਾਧਨ ਕੀਤਾ ਹੈ ਕਿ ਪ੍ਰਭੂ ਸਭ ਪਾਸੇ ਤੂੰ ਹੈ, ਹੁਣ ਤੂੰ ਦਿਸਣ ਲੱਗ ਪਿਆ, ਤੇਰਾ ਕਾਰਜ ਹੈ, ਤੂੰ ਕਰੇਗਾ, ਮੇਰੇ ਤੋਂ ਬੰਨ ਨਹੀਂ ਆਉਣਾ। ਤਾਂ ਹੀ ਮਹਾਰਾਜ ਕਬੀਰ ਸਾਹਿਬ ਨੇ ਬਚਨ ਕੀਤੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ। ਤੈਨੂੰ ਜਪਦਿਆਂ ਜਪਦਿਆਂ ਜੀਵ ਤੇਰੇ ਵਿੱਚ ਅਭੇਦ ਹੋ ਗਿਆ ਔਰ ਤੇਰਾ ਹੀ ਰੂਪ ਹੋ ਗਿਆ। ਜਿਵੇਂ ਪਾਣੀ ਦਾ ਕਤਰਾ ਸਮੁੰਦਰ ਵਿੱਚ ਮਿਲ ਕੇ, ਬੇਸ਼ੱਕ ਉਹ ਮੈਲਾ ਕੁਚੈਲਾ ਹੋਵੇ, ਸਮੁੰਦਰ ਵਿੱਚ ਮਿਲ ਜਾਏ, ਉਹ ਸਮੁੰਦਰ ਦਾ ਰੂਪ ਧਾਰਨ ਕਰ ਜਾਂਦਾ ਹੈ। ਵਾਹਿਗੁਰੂ ਇਹ ਛੋਟੇ ਜਿਹਾ ਜੀਵ ਦੀ ਅੰਸ਼ ਜਿਹੜੀ ਹੈ ਨਾ, ਇਹ ਤੇਰੇ ਵਿੱਚ ਮਿਲ ਗਿਆ ਹੈ, ਤੂੰ ਹੁਆ, ਤੇਰਾ ਰੂਪ ਹੋ ਗਿਆ ਹੈ। ਹੁਣ ਕੋਈ ਪਹਿਚਾਨ ਨਹੀਂ ਕਰ ਸਕਦਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਅਹੰ ਭਾਵ ਮੇਰੇ ਅੰਦਰ ਨਹੀਂ ਰਹਿ ਗਿਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰਕਾ ਮਿਟ ਗਿਆ, ਜਿਸ ਦਿਨ ਮਨੁੱਖ ਦੇ ਵਿੱਚੋਂ ਆਪਣੇ ਪਰਾਏ ਵਾਲੀ ਬਿਰਤੀ ਮਿਟ ਗਈ, ਇਹ ਮੇਰਾ ਹੈ ਪਰਾਏ ਦਾ ਹੈ, ਮੇਰਾ ਕਾਰਜ ਸੰਪੰਨ ਹੋਣਾ ਚਾਹੀਦਾ, ਦੂਜੇ ਦਾ ਵਿਗੜ ਜਾਵੇ। ਜਬ ਆਪਾ ਪਰਕਾ ਮਿਟ ਗਿਆ, ਜਤ ਦੇਖੋ ਤਾਤ ਤੂੰ, ਫਿਰ ਜਿੱਧਰ ਨੂੰ ਨਜ਼ਰ ਮਾਰਦਾ ਉਧਰ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਜਿਨ੍ਹਾਂ ਦੇ ਅੰਦਰ ਇਹ ਬਿਰਤੀ, ਇਹ ਵਿਚਾਰ, ਇਹ ਖਿਆਲਾਤ, ਇਹ ਫੁਰਨੇ ਉਤਪੰਨ ਹੋ ਗਏ, ਮਹਾਰਾਜ ਮਿਹਰ ਕਰਦੇ ਆਚਿੰਤ ਕੰਮ ਕਰੇ ਪ੍ਰਭ ਤਿਨ ਕੇ। ਪ੍ਰਭੂ ਉਹਨਾਂ ਦੇ ਫਿਰ ਅਚਨਚੇਤ ਹੀ ਅਚਾਨਕ ਹੀ ਕਾਰਜ ਸਵਰਦੇ ਨੇ। ਜਿੱਧਰ ਨੂੰ ਜਾਂਦੇ ਸਾਰੇ ਕਾਰਜ ਸਵਰਦੇ ਜਾਂਦੇ, ਲੋਕ ਦੇ ਪਰਲੋਕ ਦੇ, ਅੰਦਰ ਦੇ ਬਾਹਰ ਦੇ, ਉਹਨਾਂ ਦੇ ਅਚਾਨਕ ਹੀ ਕਾਰਜ ਸਵਰਦੇ ਨੇ। ਕਿੰਨਾਂ ਦੇ? ਜਿਨ ਹਰ ਕਾ ਨਾਮ ਪਿਆਰਾ, ਜਿਨ੍ਹਾਂ ਨੂੰ ਵਾਹਿਗੁਰੂ ਦਾ ਨਾਮ ਪਿਆਰਾ ਲੱਗਣ ਲੱਗ ਪਿਆ। ਗੱਲੀਂ ਬਾਤੀਂ ਤਾਂ ਮੈਂ ਵੀ ਕਹਾਂਗਾ ਮੈਨੂੰ ਬਾਣੀ ਨਾਲ ਬੜਾ ਪਿਆਰ ਏ, ਮੈਂ ਬੜਾ ਵੱਡਾ ਗੁਰਸਿੱਖ ਹਾਂ ਜੀ, ਮੈਂ ਆ ਹਾਂ ਜੀ, ਮੈਂ ਉਹ ਹਾਂ ਜੀ, ਪਰ ਆਪਣੇ ਆਪ ਨੂੰ ਅੰਦਰੋਂ ਪਤਾ ਹੈ ਕਿ ਪ੍ਰਭੂ ਨਾਲ ਪ੍ਰੇਮ ਹੈ ਕਿ ਨਹੀਂ ਹੈ, ਪ੍ਰਭੂ ਨਾਲ ਕਿੰਨਾ ਕੁ ਪ੍ਰੇਮ ਹੈ। ਜਿੱਦਣ ਮੈਨੂੰ ਮਤਲਬ ਹੈ ਮੇਰੇ ਤੇ ਕੋਈ ਘਟਨਾਕ੍ਰਮ ਢਲਦਾ ਹੈ, ਉਦਣ ਮੈਂ ਕਹਿੰਦਾ ਹਾਂ ਪ੍ਰਭੂ ਮੇਰਾ ਮੇਰਾ ਬੜਾ ਵਿਸ਼ਵਾਸ ਹੈ ਜੀ, ਆਹ ਹੋ ਜਾਏ ਉਹ ਹੋ ਜਾਏ। ਪਰ ਜਦੋਂ ਕਿਸੇ ਤੇ ਹੁੰਦਾ ਹੈ ਉਦੋਂ ਸਾਨੂੰ ਨਹੀਂ ਐਸਾ ਹੁੰਦਾ। ਮਹਾਰਾਜ ਕਹਿੰਦੇ ਭਲਿਆ ਤੇਰਾ ਪ੍ਰਭੂ ਨਾਲ ਪਿਆਰ ਕਿੰਨਾ ਕੇ, ਜਿਨ੍ਹਾਂ ਦਾ ਪ੍ਰਭੂ ਨਾਲ ਪਿਆਰ ਏ ਨਾ, ਨਾਮ ਜਪਦੇ ਨੇ, ਤੇ ਤੂੰ ਤੂੰ ਆਰਾਧਦੇ ਨੇ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਕਾਰਜ ਅਚਨਚੇਤ ਹੀ ਸਵਰਦੇ ਜਾਂਦੇ, ਅਚਾਨਚੱਕ ਹੀ ਸਵਰਦੇ ਜਾਂਦੇ ਨੇ। ਜਦੋਂ ਜਪਦੇ ਜਾਂਦੇ, ਆਰਾਧਦੇ ਜਾਂਦੇ ਨੇ, ਉਹਨਾਂ ਦੇ ਕਾਰਜ ਪੂਰੇ ਹੁੰਦੇ ਜਾਂਦੇ ਨੇ। ਮਹਾਰਾਜ ਕਹਿੰਦੇ ਗੁਰ ਪ੍ਰਸਾਦ ਸਦਾ ਮਨ ਵਸਿਆ, ਗੁਰੂ ਦੀ ਕਿਰਪਾ ਹੋ ਗਈ। ਜਪਦਿਆਂ, ਜੋਦੜੀਆਂ ਕਰਦਿਆਂ, ਜੀਵਨ ਵਿੱਚ ਬਦਲਾਅ ਲਿਆਉਂਦਿਆਂ, ਖਿਆਲਾਤ ਬਦਲਦਿਆਂ ਹੋਇਆਂ ਪ੍ਰਭੂ ਨੇ ਕਿਰਪਾ ਕਰ ਦਿੱਤੀ ਤਰਸ ਕਰਕੇ। ਜਦੋਂ ਉਹਦੀ ਕਿਰਪਾ ਹੋ ਗਈ, ਫਿਰ ਸਦਾ ਮਨ ਵਸਿਆ, ਹਮੇਸ਼ਾ ਮਨ ਦੇ ਅੰਦਰ ਵਸ ਵਾਸਾ ਕੀਤੋ ਨੇ ਅਕਾਲ ਨੇ। ਕਦੋਂ? ਜਦੋਂ ਦਾ ਚਿੰਤਨ ਕੀਤਾ, ਚਿੰਤਨ ਕੀਤਾ, ਅਗਿਆਨ ਮਿਟਿਆ, ਹਿਰਦੇ ਵਿੱਚ ਪ੍ਰਕਾਸ਼ ਹੋਇਆ, ਉਹਦੀ ਕਿਰਪਾ ਦੇ ਨਾਲ ਗਿਆਨ ਦਾ ਪ੍ਰਕਾਸ਼ ਹੋਇਆ। ਹੁਣ ਸਦਾ ਮਨ ਵਸਿਆ, ਉਹਦਾ ਗਿਆਨ, ਉਹਦਾ ਨਾਮ ਭਗਵਾਨ ਹਿਰਦੇ 'ਚ ਵਸ ਗਿਆ ਹੈ। ਮਨ ਵਿੱਚ ਪ੍ਰਕਾਸ਼ ਅਗਿਆਨੀਆਂ ਵਾਲੇ ਅੰਧਕਾਰ ਵਾਲੇ ਕੰਮ ਨਹੀਂ ਕਰੇਗਾ ਔਰ ਪੁੱਠੇ ਸਿੱਧੇ ਵਿਚਾਰ ਫੁਰਨੇ ਉਤਪੰਨ ਨਹੀਂ ਕਰੇਗਾ, ਕਿਉਂਕਿ ਹੁਣ ਮਨ ਵਿੱਚ ਮਾਲਕ ਦਾ ਵਾਸਾ ਹੈ, ਮਾਲਕ ਬਾਰੇ ਕਾਰਜ ਹੋਣਗੇ। ਫਿਰ ਸਭ ਕਾਜ ਸਵਾਰਨ ਹਾਰਾ, ਜਿਹੜਾ ਸਾਰੇ ਕਾਰਜ ਸਫਲੇ ਕਰਨ ਵਾਲਾ ਹੈ ਨਾ, ਉਹ ਮਨ ਵਿੱਚ ਵਸ ਜਾਂਦਾ ਹੈ, ਪ੍ਰਭੂ ਦੇ ਕਾਰਜਾਂ ਦੇ ਵਿੱਚ ਵਸ ਜਾਂਦਾ ਹੈ, ਕਿਉਂਕਿ ਪ੍ਰਭੂ ਉਹਦੇ ਅੰਦਰ ਹੈ, ਉਹਦੇ ਕਾਰਜਾਂ ਦੀ ਸੰਪੰਨਤਾ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਸ ਦਿਨ ਮਨੁੱਖ ਨੇ ਮਾਲਕ ਤੋਂ ਲੈਣਾ ਹੈ ਨਾ ਕੁਝ ਵੀ, ਉਦਣ ਬੜਾ ਭਗਤ ਬਣੇਗਾ, ਬੜਾ ਕਹੇਗਾ ਵੀ ਤੂੰ ਮੇਰਾ ਹੈ। ਤੇ ਜਦੋਂ ਉਹ ਕਾਰਜ ਦੀ ਸੰਪੰਨਤਾ ਹੋ ਜਾਏ ਤੇ ਫਿਰ ਗੁਰੂ ਨੂੰ ਕੋਈ ਚੀਜ਼ ਅਰਪਿਤ ਕਰਨੀ ਪਏ, ਫਿਰ ਵੇਖਦਾ ਵੀ ਨਹੀਂ, ਉਹ ਇੰਨੀ ਕੁ ਨਾ ਸਰਜੂ, ਮਹਾਰਾਜ ਕਿਹੜਾ ਭੁੱਖਾ ਹੈ, ਮਹਾਰਾਜ ਕੋਲ ਤਾਂ ਸਾਰਾ ਹੀ ਹੈ, ਉਹਨੂੰ ਦੇਣ ਦੀ ਕੀ ਲੋੜ ਹੈ, ਕੋਈ ਨਹੀਂ ਇੱਥੇ ਆ ਘਰੇ ਕਿਸੇ ਪਾਸੇ ਲਾ ਲਵਾਂਗੇ। ਫਿਰ ਇਹ ਸੋਚਾਂ ਹੋ ਜਾਂਦੀਆਂ। ਮਹਾਰਾਜ ਕਹਿੰਦੇ ਇੱਥੇ ਹੀ ਫਰਕ ਆ ਗਿਆ ਹੈ, ਇੱਥੇ ਹੀ ਫਰਕ ਆ ਗਿਆ ਹੈ। ਦਿੱਤਾ ਪ੍ਰਭੂ ਦਾ ਤੇ ਪ੍ਰਭੂ ਤੋਂ ਨਿਸ਼ਾਵਰ ਕਿਉਂ ਨਹੀਂ, ਉਹਦੇ ਲਈ ਹੱਥ ਕਿਉਂ ਘੁੱਟਿਆ ਜਾਂਦਾ ਹੈ? ਆਪਦੇ ਬੱਚਿਆਂ ਦੇ ਲਈ ਕੁਝ ਲਿਆਉਣਾ ਹੈ, ਪਤਨੀ ਲਈ ਲਿਆਉਣਾ, ਪਤੀ ਲਈ ਲਿਆਉਣਾ, ਰਿਸ਼ਤੇਦਾਰ ਲਈ ਲਿਆਉਣੀ ਹੈ ਕੋਈ ਵਸਤੂ ਔਰ ਕੋਈ ਤੋਹਫਾ ਲਿਆਉਣਾ ਹੈ, ਤੇ ਉਦੋਂ ਤੇਰਾ ਹੱਥ ਨਹੀਂ ਘੁੱਟਿਆ ਗਿਆ। ਜਦੋਂ ਗੁਰੂ ਤੇ ਗੱਲ ਆਈ ਉਦੋਂ ਹੱਥ ਪਿੱਛੇ ਨੂੰ ਖਿੱਚ ਲਿਆ। ਇਹੀਓ ਗੱਲ ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਜਪਦੇ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨਾਲ ਜਿਨ੍ਹਾਂ ਦਾ ਪਿਆਰ, ਉਹਨਾਂ ਆਪਾ ਗੁਰੂ ਤੋਂ ਵਾਰਿਆ। ਗੱਲ ਤਾਂ ਮੇਰੀ ਤਰ੍ਹਾਂ ਆਪਾ ਵਾਰਨ ਦੀ ਕਰਦੇ ਆ, ਤੇ ਗੁਰੂ ਤੋਂ ਜਦੋਂ ਕੋਈ ਵਸਤੂ ਗੁਰੂ ਨੂੰ ਅਰਪਿਤ ਕਰਨੀ ਪਵੇ, ਸਮਰਪਿਤ ਕਰਨੀ ਪਵੇ, ਉਦੋਂ ਪੈਰ ਪਿੱਛੇ ਨੂੰ ਚਲਾ ਜਾਂਦਾ ਹੈ, ਹੱਥ ਪਿੱਛੇ ਨੂੰ ਚਲਾ ਜਾਂਦਾ ਹੈ, ਸੋਚ ਸਮਝ ਪਿੱਛੇ ਨੂੰ ਚਲੀ ਜਾਂਦੀ ਹੈ। ਮਹਾਰਾਜ ਕਹਿੰਦੇ ਉਹ ਤੇਰਾ ਘਰ ਕਿਹਨੇ ਦਿੱਤਾ ਹੈ, ਤੇਰਾ ਪਰਿਵਾਰ ਕਿਹਨੇ ਦਿੱਤਾ ਹੈ, ਧੀਆਂ ਪੁੱਤਰ ਕਿੰਨੇ ਮੁੱਲ ਤੋਂ ਲਏ? ਤੇ ਜੇ ਰੱਬ ਉੱਥੋਂ ਥੋੜ੍ਹਾ ਜਿਹਾ ਹੱਥ ਸੰਕੋਚ ਲਵੇ ਫਿਰ ਕੀ ਕਰੇਗਾ? ਇਸ ਕਰਕੇ ਜਿੱਥੇ ਧਰਮ ਦੀ ਗੱਲ, ਗੁਰੂ ਦੀ ਗੱਲ ਆਉਂਦੀ ਏ, ਨਿਰਸੰਕੋਚ ਸੇਵਾ ਕਰਿਆ ਕਰੀਏ, ਸਿਮਰਨ ਕਰਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਸੰਗਤ ਕਰਿਆ ਕਰੀਏ, ਗੁਰੂ ਤੋਂ ਵਾਰਨੇ ਜਾਇਆ ਕਰੀਏ। ਖੈਰ ਸੰਖੇਪ ਕਰਾਂ ਮੈਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਮਨ ਵਿੱਚ ਵਸਿਆ ਤੇ ਸਭ ਕਾਜ ਸਵਾਰਨਹਾਰਾ। ਜਦੋਂ ਨਾਮ ਮਨ ਵਿੱਚ, ਭਗਵਾਨ ਮਨ ਵਿੱਚ, ਗਿਆਨ ਦਾ ਪ੍ਰਕਾਸ਼ ਏ, ਤੈਨੂੰ ਕਿਤੇ ਥਾਂ ਥਾਂ ਤੇ ਭਟਕਣ ਦੀ ਲੋੜ ਨਹੀਂ। ਉਹ ਸਾਰੇ ਕਾਰਜਾਂ ਦਾ ਕਰਤਾ ਹੈ ਤੇ ਜਿਹਨੇ ਸੰਸਾਰ ਨੂੰ ਕੀਤਾ, ਕਾਰਜ ਨੂੰ ਕੀਤਾ, ਤੈਨੂੰ ਬਣਾਇਆ, ਉਹ ਤੇਰਾ ਕਾਰਜ ਨਹੀਂ ਸਵਾਰੇਗਾ, ਉਹ ਵਿੱਚ ਖਲੋਆ ਤੇ ਫਿਰ ਕਾਰਜ ਢਹਿੰਦੀ ਕਲਾ ਨੂੰ ਨਹੀਂ, ਤੇਰਾ ਵਾਲ ਵਿੰਗਾ ਨਹੀਂ ਹੋਵੇਗਾ। ਉਹ ਸਵਾਰਦਾ ਕਾਰਜ ਨੂੰ। ਤੇ ਜਿਹੜੇ ਜਪਣ ਵਾਲੇ ਹੁਣ ਕਈ ਵਾਰ ਮੁਲਾਂਕਣ ਕਰਦੇ ਨਾ ਮਨੁੱਖ ਜਦੋਂ, ਉਦੋਂ ਇੱਕ ਸਿਮਰਨ ਵਾਲਾ, ਇੱਕ ਗੁਰਸਿੱਖ ਹੋਵੇ, ਇੱਕ ਸੇਵਾਦਾਰ ਹੋਵੇ, ਗੁਰੂ ਨੂੰ ਸਮਰਪਿਤ ਹੋਵੇ, ਇੱਕ ਜਿਹਨੇ ਕਦੇ ਗੁਰੂ ਜਪਿਆ ਨਹੀਂ, ਹੰਕਾਰੀ ਹੋਵੇ, ਦੁਰਚਾਰੀ ਹੋਵੇ, ਫੂਕ ਫੁਕਾਰੇ ਬੜੇ ਮਾਰਦਾ ਹੋਵੇ, ਉਹ ਮੁਲਾਂਕਣ ਕਰੇਗਾ ਮੈਂ ਵੀ ਤਾਂ ਉਹਦੇ ਵਰਗਾ ਹੀ ਹੈ, ਮੇਰੇ ਤੇ ਉਹਦੇ 'ਚ ਕੀ ਫਰਕ ਹੈ, ਮੈਂ ਉਦੋਂ ਜ਼ਿਆਦਾ ਪੜ੍ਹਾ ਲਿਖਾ ਹੋਵਾਂਗਾ, ਮੈਂ ਜ਼ਿਆਦਾ ਕੁਝ ਜਾਣਦਾ ਹੋਵਾਂਗਾ। ਪਰ ਸੱਜਣਾ ਤੇਰੇ ਅੰਦਰ ਸ਼ਰਧਾ, ਪ੍ਰੇਮ, ਲਿਆਕਤ ਨਹੀਂ ਹੋ, ਔਰ ਕੋਈ ਤਾਂ ਕੋਈ ਬੋਲ ਬੋਲ ਕੇ ਗੁਰੂ ਨਾਲ ਜੋੜਦਾ ਹੈ, ਉਹ ਤੇਰੇ ਬੋਲ ਇਹੋ ਜਿਹੇ ਖਰਵੇ ਤੂੰ ਗੁਰੂ ਨੂੰ ਤੋੜਦਾ ਪਿਆ ਹੈ। ਇੱਕ ਸ਼ੰਕਾਵਾਂ ਨੂੰ ਗੁਰੂ ਦੇ ਬੋਲ ਬੋਲ ਕੇ ਮਿਟਾਉਂਦਾ, ਇੱਕ ਵਧਾਉਂਦਾ ਪਿਆ ਹੈ। ਇੱਕ ਘਰ ਦੇ ਵਿੱਚ ਬੋਲ ਬੋਲ ਕੇ ਪਰਿਵਾਰ ਨੂੰ ਮਿਲਾਉਂਦਾ ਹੈ ਤੇ ਇੱਕ ਬੋਲ ਬੋਲ ਕੇ ਪਵਾੜੇ ਪਾਉਂਦਾ ਹੈ, ਉਹ ਸਾਰੇ ਡਾਂਗੋ ਡਾਂਗੀ ਹੋ ਜਾਂਦੇ। ਇਹੋ ਸਾਡਾ ਸਿੱਖ ਪਰਿਵਾਰ ਏ। ਜਿਵੇਂ ਘਰ ਦੇ ਵਿੱਚ ਕੋਈ ਐਸੇ ਬੋਲ ਬੋਲਣ ਲੱਗ ਜਾਏ ਨਾ, ਤੇ ਉਹ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ ਏ ਤੇ ਸਾਰਿਆਂ ਦੇ ਹੱਥਾਂ 'ਚ ਡਾਂਗਾਂ ਆ ਜਾਂਦੀਆਂ ਨੇ। ਹੁੰਦਾ ਤਾਂ ਮਨੁੱਖ ਹੀ, ਹੁੰਦੇ ਤਾਂ ਬੋਲ ਹੀ ਏ। ਇਹੀ ਉਹ ਸਿੱਖ ਜਗਤ ਪਰਿਵਾਰ ਵਿੱਚ ਕੁਝ ਮੇਰੇ ਵਰਗੇ ਐਸੇ ਉਹਨਾਂ ਦੇ ਬੋਲਾਂ ਦੇ ਨਾਲ ਸਿੱਖਾਂ ਦੇ ਹੱਥਾਂ 'ਚ ਡਾਂਗਾਂ ਆ ਜਾਂਦੀਆਂ ਨੇ। ਹੈ ਤਾਂ ਉਹ ਵੀ ਉਹ ਵੀ ਵਿਚਾਰ ਕਰ ਰਹੇ ਨੇ, ਉਹ ਵੀ ਪ੍ਰਚਾਰ ਕਰ ਰਹੇ ਨੇ, ਉਹ ਵੀ ਦੋ ਨੂੰ ਸਿੱਖਿਆ ਦੇ ਰਹੇ ਨੇ, ਉਹ ਵੀ ਚੌ ਨੂੰ ਸਿੱਖਿਆ ਦੇ ਰਹੇ, ਉਹ ਵੀ ਗੱਲ ਗੁਰੂ ਕੀ ਕਹਿਣਗੇ ਕਰਦੇ। ਇੱਕ ਉਹ ਨੇ ਜਿਨ੍ਹਾਂ ਦੇ ਹੱਥਾਂ ਵਿੱਚ ਡਾਂਗਾਂ ਨੇ, ਉਹਨਾਂ ਨੂੰ ਛਡਾ ਕੇ ਤੇ ਬੋਲ ਬੋਲ ਕੇ ਗੁਰੂ ਕੇ ਬੋਲ ਸੁਣਾ ਕੇ ਉਹ ਗਲਵੱਕੜੀਆਂ ਪਵਾ ਦਿੰਦੇ।
ਕਹਿੰਦਾ ਨਹੀਂ ਭਲਿਆ, ਇਹ ਗੁਰੂ ਕਾ ਮਾਰਗ, ਗੁਰੂ ਕਾ ਕਾਰਜ, ਇੱਥੇ ਤੇਰਾ ਮੇਰਾ ਕੀ ਹੈ? ਆ ਦੋਨੇ ਭਾਈ ਮਿਲ ਕੇ ਸੇਵਾ ਕਰੀਏ, ਦੋਨੇ ਗੁਰੂ ਦੀਆਂ ਖੁਸ਼ੀਆਂ ਲਈਏ। ਇੱਕ ਤਕਰਾਰ ਪੈਦਾ ਕਰਦਾ ਹੈ, ਇੱਕ ਸਮਾਧਾਨ ਦੇ ਕੇ ਗੁਰੂ ਨਾਲ ਮਿਲਾਉਂਦਾ ਹੈ, ਗੁਰੂ ਵੱਲ ਨੂੰ ਚੱਲਦਾ ਹੈ। ਉਹ ਜਦੋਂ ਮੈਂ ਮੇਰੀ ਮਿਟ ਗਈ, ਮਹਾਰਾਜ ਸਾਹਿਬ ਕਹਿੰਦੇ ਜਿਨ੍ਹਾਂ ਦੇ ਅੰਦਰੋਂ ਵਾਹਿਗੁਰੂ ਦਾ ਚਾਨਣਾ ਹੈ ਗਿਆਨ ਦਾ, ਗਿਆਨ ਉਹਨੂੰ ਮਤ ਸਮਝ ਲੈਣਾ ਜਿਹੜਾ ਆਕੜ ਕੰਨਾ ਹੋਵੇ, ਤੇ ਜਿਹੜਾ ਫੂੰ ਫੁਕਾਰੇ ਮਾਰੇ ਉਹਦੇ ਚ ਹਉਮੈ ਹੰਕਾਰ ਹੁੰਦਾ ਹੈ। ਬਾਹਰੀ ਗਿਆਨ ਹੈ ਨਾ ਜੀ ਜਿਹੜਾ ਕਿਤਾਬੀ ਅਕਸ਼ਰੀ, ਇਹ ਕੋਈ ਨਾਸਤਕ ਵੀ ਪੜ੍ਹ ਕੇ ਹੋ ਸਕਦਾ, ਵੱਖਰੀ ਗੱਲ ਨਹੀਂ ਕਿ ਮੈਂ ਗੁਰਬਾਣੀ ਦੇ ਅਰਥ ਪੜ੍ਹ ਲਏ, ਟੀਕਾਕਾਰਾਂ ਨੇ ਟੀਕੇ ਕੀਤੇ ਨੇ, ਕੋਸ਼ ਲਿਖੇ ਗਏ, ਉਹਨਾਂ ਨੂੰ ਪੜ੍ਹ ਕੇ ਕੋਈ ਵੀ ਕਰ ਸਕਦਾ ਹੈ। ਗੱਲ ਉਦੋਂ ਬਣਨੀ ਜਦੋਂ ਆਪਣੇ ਅੰਦਰ ਉਤਰੇ, ਅੰਦਰੋਂ ਪ੍ਰੇਮ ਹੋਇਆ, ਅੰਦਰੋਂ ਭਿੱਜਾ ਬੋਲ ਮਿੱਠਾ ਹੋ ਕੇ ਆਇਆ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ।